ਧੁੰਦ ਅੱਜ ਕਹਿਰਾਂ ਦੀ ਆ ਜੀ ਤੇ ਚੌਵੀ ਤਰੀਕ ਆ, ਚੌਵੀ ਇੱਕ ਚੌਵੀ ਤੇ ਨਵੀਂ ਵੀਡੀਓ ਸਵਾਗਤ ਹੈ। ਅੱਜ ਫਾਈਨਲ ਰਿਹਰਸਲ ਦਾ ਦਿਨ ਆ। ਵੇਖੋ ਕਿੱਦਾਂ ਲੱਗੇ ਆ ਆਪਣੇ ਐਨਐਸ ਕੈਂਪ ਆ, ਜਿਹੜੇ ਮੁੰਡੇ ਹੁੰਦੇ ਆ ਉਹ ਲੱਗੇ ਆ। ਤੁਹਾਨੂੰ ਵਿਖਾਉਣਾ ਮੈਂ ਫਾਈਨਲ ਰਿਹਰਸਲ।
ਕਿਰਪਾ ਕਰਕੇ ਜਿਹੜੀ ਪਰੇਡ ਦੀ ਸੀਕੁਐਂਸ ਆ।
ਵੇ ਚਲੋ ਹਵਾ ਠੀਕ ਆ, ਇਸੇ ਤਰ੍ਹਾਂ ਕਰਨੀ ਆ, ਗਿਣਤੀ ਸੁਣਨੀ ਆ। ਇਹ ਨਹੀਂ ਕਿ ਸਲਾਮੀ ਹੋ ਗਈ ਤੇ ਬਾਅਦ ਚ ਹੱਥ ਆਫ ਕਰ ਲੈਣਾ ਤੇ।
ਮੇਰਾ ਤਾਂ ਵੀ ਥੱਲੇ ਲੱਗਣਾ।
ਲਓ ਜੀ, ਗੱਤਕਾ ਪਾਰਟੀਆਂ ਆ ਰਹੀਆਂ ਨੇ ਵੱਖ ਵੱਖ ਸਕੂਲਾਂ ਦੀਆਂ। ਸਾਡੇ ਇੱਧਰ ਖੜੇ ਆ ਮਾਸਟਰ ਜੀ, ਪਹੁੰਚ ਗਏ ਜੀ ਬੜੀ ਧੁੰਦ ਜੀ। ਅੱਜ ਫਾਈਨਲ ਰਿਹਰਸਲ ਹੋਣ ਕਰਕੇ ਸਾਰੇ ਸਕੂਲ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਵਾ ਇੱਥੇ ਪਹੁੰਚ ਰਹੇ ਆ। ਜਿਹੜੀਆਂ ਝਾਕੀਆਂ ਵਾਲੀਆਂ ਟਰਾਲੀਆਂ ਵਾ ਉਹ ਵੀ ਇੱਥੇ ਆ ਜਾ ਰਹੀਆਂ ਵਾ। ਮੇਰੇ ਹਿਸਾਬ ਨਾਲ ਅੱਜ ਇਹਨਾਂ ਨੂੰ ਫਾਈਨਲ ਕੰਮ ਕਰ ਦੇਣਾ ਵਾ। ਕੱਲ੍ਹ ਮੌਕਾ ਦੇਣਗੇ ਸਾਰੇ ਬੱਚਿਆਂ ਨੂੰ ਵੀ ਆਪਣੇ ਆਪਣੇ ਸਕੂਲ ਵਿੱਚ ਪ੍ਰੈਕਟਿਸ ਕਰਕੇ ਤੇ ਫਿਰ ਛੱਬੀ ਜਨਵਰੀ ਨੂੰ ਇੱਥੇ ਮੌਕੇ ਤੇ ਪਹੁੰਚੋ। ਇਹ ਸਾਰੀ ਭੰਗੜਾ ਟੀਮ ਕਮੇਟੀ ਜਿਹੜੇ ਇੱਥੇ ਪ੍ਰਬੰਧਕੀ ਢਾਂਚੇ ਨੂੰ ਵਧੀਆ ਢੰਗ ਨਾਲ ਚਲਾਉਂਦੇ ਆ। ਬੱਚੇ ਕੁਝ ਪ੍ਰੈਕਟਿਸ ਕਰਨ ਦੇ ਆ।
ਗਗਨ ਲਾਗਾ ਬੁਲਬੁਲੀਆਂ ਮਾਰਦਿਆ ਕਰ, ਕੋਈ ਗੱਲ ਨਹੀਂ। ਕਿਹੜਾ? ਆਓ ਜਣਾ ਕਿੱਧਰ?
ਆਓ।
ਓਏ ਧਿਆਨ ਨਾਲ।
ਉੱਥੇ ਉਸੇ ਗਰੁੱਪ 'ਚ ਹੀ ਉਹਨੇ ਉਹਨੇ ਡਿਸਟੈਂਸ ਤੇ ਹਰ ਬੱਚਾ ਖੜਾ ਹੋਊਗਾ। ਜਿੱਥੇ ਜਿੱਥੇ ਬੱਚਿਆਂ ਨੂੰ ਤੁਹਾਨੂੰ ਲਾਇਆ ਗਿਆ ਵਾ, ਤੁਹਾਡਾ ਜਿਹੜਾ ਜਿਹੜਾ ਗਰੁੱਪ ਲੱਗਾ ਜਿੱਥੇ ਜਿੱਥੇ, ਉੱਥੇ ਉੱਥੇ ਹੀ ਬੱਚੇ ਖੜੇ ਹੋਣਗੇ ਆਪਣੀ ਆਪਣੀ ਲਾਈਨਾਂ ਸਿਰ। ਹਰ ਗਰੁੱਪ ਦੇ ਵਿੱਚ ਫਾਸਲਾ ਜਿਹੜਾ ਵਾ ਉਹ ਇਕੁਅਲ ਹੋਣਾ ਚਾਹੀਦਾ। ਜਿਹੜੇ ਗਰੁੱਪ ਅੱਗੇ ਆਏ ਆ ਇਹੀ ਅੱਗੇ ਆਉਣਗੇ, ਜਿਹੜੇ ਪਿੱਛੇ ਗਰੁੱਪ ਰਹੇ ਆ ਉਹ ਪਿੱਛੇ ਰਹਿਣਗੇ। ਤੇ ਇੱਕ ਦੂਜੇ ਨੂੰ ਮਾੜਾ ਜਿਹਾ ਵੀ ਦੇਖ ਲਿਆ ਕਰੋ, ਜਿਹੜਾ ਗਰੁੱਪ ਆ ਦੂਜੇ ਦੇ ਇਕੁਅਲ ਹੋਵੇ, ਹਰ ਗਰੁੱਪ 'ਚ ਡਿਸਟੈਂਸ ਹੋਵੇ। ਜਿੰਨਾ ਵੱਡਾ ਸਰਕਲ ਕਰੋਗੇ ਓਨੇ ਤੰਗ ਹੋਵੋਗੇ, ਓਨਾ ਜ਼ੋਰ ਵੱਧ ਲੱਗੇਗਾ। ਠੀਕ ਆ? ਸਰਕਲ ਜਿਹੜਾ ਉਹ ਹਿਸਾਬ ਨਾਲ ਰੱਖੋ, ਪਰ ਇੱਕ ਦੂਜੇ ਦੇ ਵਿੱਚ ਵੀ ਨਾ ਵੱਜਦੇ ਰਹੋ। ਠੀਕ ਆ? ਸਾਰੇ ਸਮਝ ਆ ਗਈ? ਤੇ ਸਾਰੇ ਬੱਚੇ ਹੁਣ ਆਪਾਂ ਗਰਾਊਂਡ ਚੱਲਾਂਗੇ, ਵਾਰੀ ਸਾਡੀ ਆ ਜਾਣੀ, ਢੋਲ ਉੱਥੇ ਵੱਜੇਗਾ। ਠੀਕ ਆ ਜੀ? ਅੱਜ ਇੰਨਾ ਹੀ ਕੰਮ ਆ, ਅੱਜ ਇੰਨਾ ਕਰਕੇ ਆਪਾਂ ਚਲੇ ਜਾਣਾ ਵਾ। ਆਪਣੀਆਂ ਵਰਦੀਆਂ ਕੱਲ ਨੂੰ ਤਿਆਰ ਕਰ ਲਓ ਸਾਰੇ, ਤੇ ਜਿੰਨੇ ਕੋਚ ਸਾਹਿਬਾਨ ਨਾਲ ਨੇ, ਜਿਹੜੇ ਇੰਚਾਰਜ ਟੀਚਰ ਆਏ ਆ, ਆਪਣੇ ਆਪਣੇ ਸਕੂਲ ਦੀ ਜ਼ਿੰਮੇਵਾਰੀ ਹਰ ਇੱਕ ਦੀ ਆਪਣੀ ਨਿੱਜੀ ਹੋਏਗੀ। ਵਰਦੀ ਜਿਹੜੀ ਆ ਤੁਹਾਂ ਇਹਨਾਂ ਨੂੰ ਪਵਾਉਣੀ ਆ, ਤੁਹਾਂ ਲੈ ਕੇ ਦੇਣੀ ਆ, ਅਸੀਂ ਵਰਦੀ ਕੋਈ ਨਹੀਂ ਦੇਣੀ ਇੱਥੋਂ, ਸਾਡੇ ਕੋਲ ਵਰਦੀ ਨਹੀਂ ਕੋਈ ਹੈਗੀ। ਠੀਕ ਆ ਜੀ? ਵਰਦੀ ਹਰ ਬੱਚਾ ਜਾਂ ਹਰ ਟੀਚਰ ਜਿਹੜਾ ਆਪਣੇ ਬੱਚਿਆਂ ਦੀ ਲੈ ਕੇ ਆਵੇ, ਉਹਨਾਂ ਨੂੰ ਤਿਆਰ ਕਰਨ ਦਾ ਪ੍ਰਬੰਧ ਵੀ ਟੀਚਰ ਕਰੇਗਾ। ਠੀਕ ਆ ਜੀ? ਸਕੂਲ ਕਰੇਗਾ। ਅਸੀਂ ਕੋਈ ਇਕੱਲਾ ਬੰਦਾ ਜਿਹੜਾ ਵਾ ਇੰਨੇ ਸੌ ਡੇਢ ਸੌ ਬੱਚੇ ਨੂੰ ਤਿਆਰ ਨਹੀਂ ਕਰ ਸਕਦਾ। ਠੀਕ ਆ ਜੀ? ਤੇ ਆਪਾਂ ਪਰਸੋਂ ਪਰਸੋਂ ਸਵੇਰੇ ਅਸੀਂ ਸਾਢੇ ਛੇ ਵਜੇ ਇੱਥੇ ਪਹੁੰਚ ਜਾਣਾ। ਜਿਹੜੀ ਉਹ ਕੰਟੀਨ ਵਾਲਾ ਕੰਟੀਨ ਆ ਨਾ, ਉਧਰ ਕੰਟੀਨ ਦੇ ਵਿੱਚੋਂ ਦੀ ਲੰਘ ਕੇ ਤੇ ਅੰਦਰ ਕੰਪਾਊਂਡ ਵਿੱਚ ਆ ਜਾਣਾ ਆ ਕਾਲਜ ਦੇ ਵਿੱਚ। ਉੱਥੇ ਅੰਦਰ ਕਮਰੇ ਮਿਲ ਜਾਣਗੇ, ਤਿਆਰ ਹੋਵਾਂਗੇ ਉੱਥੇ ਆਪਾਂ ਸਾਰੇ। ਠੀਕ ਆ? ਜਿਹੜਾ ਲੇਟ ਹੋ ਗਿਆ ਉਹਦਾ ਕੰਮ ਰਹਿ ਜਾਣਾ ਜੇ, ਫਿਰ ਨਾ ਕਿਉਂ ਵੀ। ਸੁਣੋ, ਟੀਚਰ ਨਾਲ ਆਵੇਗਾ ਤੇ ਫਿਰ ਐਂਟਰੀ ਹੋਣੀ ਜੇ ਭਾਜੀ।
ਟੀਚਰ ਟੀਚਰ ਨਾਲ ਆਏਗਾ ਭਾਜੀ,
ਤੇ ਜਿਹੜੇ ਮੇਰੇ ਵੀਰ ਹੁਣ ਇੱਥੇ ਡਿਊਟੀ ਕਰ ਰਹੇ ਸੀਗੇ ਪਰਫਾਰਮੈਂਸ ਦੇ ਨਾਲ, ਉੱਥੇ ਗਰਾਊਂਡ 'ਚ ਵੀ ਡਿਊਟੀ ਤੁਸੀਂ ਸਾਰੇ ਟੀਚਰਾਂ ਨੇ ਉਦਾਂ ਹੀ ਕਰਨੀ ਹੈ ਜੀ। ਠੀਕ ਹੈ ਜੀ? ਹਰ ਗਰੁੱਪ ਨੂੰ ਤੁਸੀਂ ਲੀਡ ਕਰਨਾ ਜਿਹਨਾਂ ਜਿਹਨਾਂ ਨੂੰ ਕਿਹਾ ਵਾ। ਤੇ ਆ ਜਾਓ ਉੱਥੇ ਚੱਲੀਏ।
ਯੂਨੀਫਾਰਮ ਬਾਰੇ ਕਹਿ ਦਿਓ।
ਯੂਨੀਫਾਰਮ ਕਹਿਤਾ ਬਈ ਆਪੋ ਆਪਣੀ ਹਰ ਸਕੂਲ ਲੈ ਕੇ ਆਊਗਾ।
ਇਹਦੀ ਜ਼ਿੰਮੇਵਾਰੀ ਸਾਡੀ।
Punjab ਦਾ ਪ੍ਰਸਿੱਧ ਲੋਕ ਨਾਚ ਗਿੱਧਾ ਪੰਜਾਬ ਦੀਆਂ ਮੁਟਿਆਰਾਂ ਵੱਲੋਂ ਆਪਣੇ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਇਹ ਲੋਕ ਨਾਚ। ਸੋ ਬੇਨਤੀ ਹੈ, ਅੱਠ ਵੱਖ-ਵੱਖ ਸਿੱਖਿਆ ਸੰਸਥਾਵਾਂ ਦੀਆਂ ਦੋ ਸੌ ਪੰਜਾਹ ਦੇ ਕਰੀਬ ਇਹ ਵਿਦਿਆਰਥਣਾਂ ਪੰਜਾਬ ਦੀ ਇੱਕ ਪ੍ਰਸਿੱਧ ਜਿਹੜੀ।
ਹੁਣ ਕੀਤੀ ਜਾ ਰਹੀ ਜੀ ਡੀਸੀ ਸਾਹਿਬ ਵੱਲੋਂ ਗਰੁੱਪ ਫੋਟੋ ਕੀਤੀ ਜਾ ਰਹੀ ਬੱਚਿਆਂ ਨਾਲ, ਜਿਨ੍ਹਾਂ ਨੇ ਹਿੱਸਾ ਲਿਆ ਵਾ ਪ੍ਰੋਗਰਾਮ ਵਿੱਚ। ਸਾਰੇ ਸਕੂਲਾਂ ਨਾਲ ਡੀਸੀ ਸਾਹਿਬ ਜਾ ਰਹੇ ਨੇ ਤੇ ਆਪਣੀ ਜਿਹੜੀ ਫੋਟੋਗ੍ਰਾਫ ਹੈ ਉਹ ਕਰਾ ਰਹੇ ਨੇ। ਇਹ ਤੋਂ ਬਾਅਦ ਸਾਡੀ ਵਾਰੀ ਹੈ ਭੰਗੜੇ ਦੀ। ਭੰਗੜੇ ਦੀ ਟੀਮਾਂ ਸਾਡੀਆਂ ਲਾਈਨਾਂ ਹੋ ਰਹੀਆਂ ਨੇ। ਡੀਸੀ ਸਾਹਿਬ ਇੱਧਰ ਨੂੰ ਵੀ ਆਉਣਗੇ ਤੇ ਬੱਚਿਆਂ ਨੂੰ ਪਹਿਲਾਂ ਆਪਾਂ ਲਾਈਨ ਅਪ ਹਟਾ ਕੇ ਤੇ ਗਰੁੱਪ ਕਰ ਲੈਣਗੇ, ਤਾਂ ਕਿ ਉਹ ਜਦੋਂ ਘੁੰਮ ਕੇ ਆਉਣ ਆਉਂਦੇ ਆ, ਇੱਧਰ ਨੂੰ ਕੰਮ ਘੁੰਮ ਰਿਹਾ ਵਾ ਫੋਟੋਆਂ ਦਾ, ਤੇ ਫਿਰ ਇੱਧਰ ਆਉਂਦੇ, ਫਿਰ ਇੱਧਰ ਫੋਟੋ ਖਿੱਚ ਦਿੰਦੇ ਆ।
ਮੇਰਾ ਰੰਗ ਦੇ ਬਸੰਤੀ ਚੋਲਾ। ਅੱਜ ਫੇਰ ਤੁਹਾਨੂੰ ਲਲਕਾਰਦੇ ਨੇ, ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ। ਉਹ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਹੈ ਸੱਭਿਆਚਾਰ ਦਾ। ਤੁਹਾਡੇ ਸਾਹਮਣੇ ਪੇਸ਼ ਹੈ ਪੰਜਾਬ ਦਾ ਹਰਮਨ ਤੇ ਪ੍ਰਸਿੱਧ ਲੋਕ ਨਾਚ ਭੰਗੜਾ, ਭੰਗੜਾ, ਭੰਗੜਾ। ਜਿੰਨਾ ਚਿਰ ਕਾਲੀ ਨੀ ਜ਼ਮੀਨ ਹਿੱਲਦੀ, ਰੀਸ ਪੂਰੀ ਹੁੰਦੀ ਨੀ ਇਹਨਾਂ ਦੇ ਦਿਲ ਦੀ। ਕਿੰਨੀ ਉੱਚੀ ਲੰਮੀ ਉਹ ਹੈ ਜੱਟੀ ਏ, ਨੱਚਦੇ ਪੰਜਾਬੀ ਆਉਂਦੇ ਵੇਖ ਜੱਟੀਏ, ਨੱਚਦੇ ਪੰਜਾਬੀ ਆਉਂਦੇ ਵੇਖ ਜੱਟੀਏ, ਨੱਚਦੇ ਪੰਜਾਬੀ ਆਉਂਦੇ ਵੇਖ ਜੱਟੀਏ। ਸਿੰਘਾਂ ਸਿੰਘਾਂ ਦੇ ਸਿਰ ਨਿੱਤ ਕਤਲ ਦੇ ਰਹਿੰਦੇ ਪਰਚੇ ਨੇ, ਊਧਮ ਸਿੰਘ ਸਰਦਾਰ ਤੇ ਅੱਜ ਵੀ ਲੰਡਨ ਚਰਚੇ ਨੇ। ਮਾਰ ਦਿੱਤਾ ਸੀ ਗੋਲਾ ਕਿੰਨੇ ਵਿੱਚ ਹਜ਼ਾਰਾਂ ਦੇ, ਸ਼ੇਰਾਂ ਵਰਗਾ ਜਿਗਰਾ ਰੱਖਦੇ ਪੁੱਤ ਸਰਦਾਰਾਂ ਦੇ, ਉਹ ਸ਼ੇਰਾਂ ਵਰਗਾ ਜਿਗਰਾ ਰੱਖਦੇ ਪੁੱਤ ਸਰਦਾਰਾਂ ਦੇ।
ਕੱਢ ਕੇ ਹਿੱਕ ਤੁਰਦੇ ਗੱਭਰੂ ਕੈਂਠਿਆਂ ਵਾਲੇ ਨੀ, ਕੱਢ ਕੇ ਹਿੱਕ ਤੁਰਦੇ ਗੱਭਰੂ ਕੈਂਠਿਆਂ ਵਾਲੇ। ਜੇ ਤੂੰ ਰਾਣੀ ਮਹਿਲਾਂ ਦੀ, ਅਸੀਂ ਆ ਗੋਰਖਨਾਥ ਦੇ ਚੇਲੇ, ਦੱਸ ਕਿੱਦਾਂ ਹੋਣਗੇ ਨੀ ਸੁੰਦਰਾ ਤੇਰੇ ਸਾਡੇ ਮੇਲੇ, ਕਾਹਨੂੰ ਰਿੜਕੀ ਜਾਨੀ ਏ, ਕਾਹਨੂੰ ਰਿੜਕੀ ਜਾਨੀ ਏ। ਨੀ ਪਾ ਕੇ ਪਾਣੀ ਵਿੱਚ ਮਧਾਣੀ, ਅਸੀਂ ਜੋਗੀ ਜੰਗਲਾਂ ਦੇ। ਨੀ ਸੁੰਦਰਾ ਤੂੰ ਮਹਿਲਾਂ ਦੀ ਰਾਣੀ, ਅਸੀਂ ਜੋਗੀ ਜੰਗਲਾਂ ਦੇ। ਨੀ ਸੁੰਦਰਾ ਤੂੰ ਮਹਿਲਾਂ ਦੀ ਰਾਣੀ। ਹਾਈਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ, ਤੂੰ ਵਜਾਵੇਂ ਢੋਲ ਤੇ ਮੈਂ ਨੱਚਦੀ ਆਂ, ਤੂੰ ਵਜਾਵੇਂ ਢੋਲ ਤੇ ਮੈਂ ਨੱਚਦੀ ਆਂ। ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਜੱਗਾ ਜੰਮਿਆ ਜੰਮਿਆ ਤੇ ਮਿਲਣ ਵਧਾਈਆਂ, ਤੇ ਵੱਡਾ ਹੋਇਆ ਡਾਕੇ ਮਾਰਦਾ ਪੂਰਨਾ ਪੂਰਨਾ, ਉਹ ਮਾਂ ਕੋਲੋਂ ਵਿਛੜ ਗਿਆ ਨੀ ਪੁੱਤ ਸੂਰਮਾ। ਲੁੱਟਣਾ ਸੀ ਮੇਲਾ ਅਸੀਂ ਲੁੱਟ ਚੱਲਿਆ, ਪੱਬਾਂ ਨਾਲ ਧਰਤੀ ਨੂੰ ਪੁੱਟ ਚੱਲਿਆ। ਲੁੱਟਣਾ ਸੀ ਚੱਲਿਆ, ਨਾਲ ਧਰਤੀ ਨੂੰ ਪੁੱਟ ਚੱਲਿਆ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਪ੍ਰੋਫੈਸਰ ਸੋਨੂ ਜੀ ਅਤੇ ਉਹਨਾਂ ਦੀ ਟੀਮ। ਸੋ ਬੱਚਿਓ, ਤੁਹਾਨੂੰ ਬੇਨਤੀ ਹੈ ਕਿ ਤੁਸੀਂ ਉਦੋਂ ਲਾਗੇ ਹੀ ਰਹੋ ਇੱਥੇ, ਤੁਸੀਂ ਲੇਟ ਨਾ ਕਰਿਓ। ਸੋ ਜਿਵੇਂ ਕਿ ਕੱਲ ਵੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਨੂੰ ਹਦਾਇਤ ਕੀਤੀ ਸੀ ਕਿ ਜਦੋਂ ਰਾਸ਼ਟਰਗਾਨ ਹੋਵੇਗਾ ਤਾਂ ਸਾਰੇ ਹੀ ਸਟੇਡੀਅਮ 'ਚ ਜਿੰਨੇ ਵੀ ਦਰਸ਼ਕ ਨੇ, ਵਿਦਿਆਰਥੀ ਨੇ, ਸਾਰੇ ਹੀ ਅਸੀਂ ਖੜੇ ਹੋਵਾਂਗੇ ਅਤੇ ਜਦੋਂ ਰਾਸ਼ਟਰਗਾਨ ਚੱਲੇਗਾ, ਅਸੀਂ ਨਾਲ ਨਾਲ ਆਪ ਵੀ ਰਾਸ਼ਟਰਗਾਨ ਬੋਲਾਂਗੇ। ਸੋ ਤਾਂ ਜਦੋਂ ਇਹ ਰਾਸ਼ਟਰਗਾਨ ਸਮਾਪਤ ਹੋਵੇਗਾ ਤਾਂ ਤੁਹਾਡੇ ਵੱਲੋਂ ਡਿਮਾਂਡ ਆ ਜੇ।
ਜੇ ਤੇ ਛੁੱਟੀ ਚਾਹੀਦੀ ਤੇ ਫਿਰ ਨਾਲ ਦੀ ਨਾਲ ਹੀ ਫਿਰ ਰੌਲਾ ਪਾ ਲਿਓ, ਮਿਲ ਜੇਗੀ, ਨਹੀਂ ਤੇ ਫਿਰ ਅਸੀਂ ਘਰਾਂ ਨੂੰ ਜਾਵਾਂਗੇ। ਛੁੱਟੀ ਸਭ ਕਹਿ ਰਹੇ ਉਹ ਕੱਲ ਦੀ ਨਹੀਂ ਮਿਲਣੀ ਕਾਕਾ ਜੀ, ਇਹ ਪਰਸੋਂ ਦੀ ਰਿਹਰਸਲ ਆ ਕੱਲ। ਸੋ ਜਦੋਂ ਗਣਤੰਤਰ ਦਿਵਸ ਵਾਲੇ ਦਿਨ।
ਹੁਣ ਸਾਡੇ ਸਰ ਬੀਐਨਓ ਸਰ ਸਰਦਾਰ ਗੁਰਨਾਮ ਸਿੰਘ ਜੀ ਸੰਬੋਧਨ ਕਰਨਗੇ ਬੱਚਿਆਂ ਨੂੰ, ਕਿਉਂਕਿ ਹੁਣ ਪੰਜੀ ਨੂੰ ਸਕੂਲੇ ਜਾਣਾ ਵਾ ਤੇ ਅੱਜ ਫਾਈਨਲ ਰਿਹਰਸਲ ਆ, ਤੇ ਹੁਣ
ਇੱਕ ਮਿੰਟ ਯਾਰ, ਕਿੱਥੇ ਗਏ ਬੰਦੇ ਆਪਣੇ? ਗਗਨ, ਉਰੇ ਆਓ ਯਾਰ। ਹੋਰ ਕਿੱਥੇ ਬੰਦੇ ਸਾਡੇ?
ਉਹਦੇ ਬਾਰੇ ਕੋਈ ਮੀਟਿੰਗ ਵਿਚਾਰ ਵਟਾਂਦਰਾ ਹੋਏਗਾ।
ਆ ਜਾਓ ਵੀ ਨਾਲੇ ਛਕੀ ਜਾਓ ਤੇ ਆ ਜਾਓ।
ਸਾਢੇ ਛੇ ਵਜੇ ਆਪਾਂ ਜਿਹੜਾ ਵਾ ਤੁਰ ਪਈਏ, ਜਿਹੜਾ ਸੱਤ ਵਜੇ ਤੱਕ ਹਰ ਹਾਲਤ 'ਚ ਇੱਥੇ ਗਵਰਨਮੈਂਟ ਕਾਲਜ ਦੇ ਅੰਦਰ ਪਹੁੰਚ ਜਾਈਏ।
ਠੀਕ ਹੈ ਜੀ। ਸੱਤ
ਜੇ ਸੱਤ ਵਜੇ ਆਵਾਂਗੇ ਤੇ ਤਿਆਰੀ ਤਾਂ ਹੀ ਹੋਣੀ ਆ ਨੌ ਵਜੇ ਤੱਕ, ਨਹੀਂ ਤੇ ਤਿਆਰੀ ਨਹੀਂ ਹੋਣੀ ਜੇ ਲੇਟ ਆਏ ਤੇ।
ਦੇਖੋ ਵੀ ਅਸੀਂ ਬਿਲਕੁਲ ਬਹੁਤੇ ਹੈਂਡ ਆ, ਸਿੱਧੀ ਗੱਲ ਤੇ ਕੋਚ ਤੇ ਮਨਜਿੰਦਰ ਜ਼ਿਆਦਾ ਬੈਟਰ ਜਾਣਦੇ ਨੇ ਇਹ ਤਿਆਰੀ ਦੇ ਸੰਬੰਧ ਚ। ਤੇ ਸੱਤ ਵਜੇ ਚੱਲਦਾ, ਸੱਤ ਦਾ ਸੱਤ ਹੀ ਸਮਝਿਓ।
ਹੂੰ
ਕੋਚ, ਟੀਚਰ ਤੇ ਆਪਣੇ ਜੋ ਹੈਡ ਹੈ ਪ੍ਰਿੰਸੀਪਲ ਨੂੰ ਕਹਿ ਦਿਓ ਕਿ ਜੇ ਕੋਈ ਪਰਸੋਂ ਐਬਸੈਂਟ ਹੋਇਆ ਨਾ ਤੇ ਡੀ ਸਾਹਿਬ ਦੇ ਅੰਡਰ ਪ੍ਰੋਗਰਾਮ ਹੈ ਤੇ ਸਾਡੀ ਮਜਬੂਰੀ ਬਣ ਜਾਂਦੀ ਹੈ। ਜਿਹੜਾ ਉਹ ਕੰਮ ਸ਼ਿਕਾਇਤ ਵਾਲਾ ਤੁਸੀਂ ਲਾ ਲਓ, ਭਾਵੇਂ ਤੇ ਨੋਟਿਸ ਵਾਲਾ ਲਾ ਲਓ,
ਪਰਮਿੰਦਰ ਜੀ, ਇੱਧਰ ਭੇਜੋ ਮੇਰੇ ਵੱਲ ਸਾਰੇ।
ਤੇ ਉਹ ਕਣਕਾਂ ਲੋੜ ਹੀ ਨਾ ਪਏ ਸਾਨੂੰ, ਨੌਬਤ ਹੀ ਨਾ ਆਏ।
ਇੱਧਰ ਆਓ, ਟੀਚਰ ਇੰਚਾਰਜ ਮੇਰੇ ਵੱਲ ਇੱਧਰ ਆਓ।
ਤੇ ਸਾਰੇ ਜਿਹੜੇ ਆ ਨਾ ਕੋਚ ਜਿਹੜੇ ਆ ਟਾਈਮ ਨਾਲ ਆ ਜਾਓ ਬੱਚੇ ਲੈ ਕੇ, ਤੇ ਬੱਚਿਆਂ ਨੂੰ ਅੱਜ ਹੀ ਸੈਂਸੀਟਾਈਜ਼ ਕਰ ਦਿਓ ਕਿ ਕਿੰਨੇ ਵਜੇ ਤੁਹਾਡੇ ਕੋਲ ਪਹੁੰਚਣਾ ਹੈ, ਤੇ ਆਪਣੀ ਜੋ ਬੱਸਾਂ ਹੈ ਨਾ ਉਹਦਾ ਅਰੇਂਜਮੈਂਟ ਕਰ ਲਿਓ।
ਉਹਦਾ ਕੋਈ ਖਾਸ ਪ੍ਰਬੰਧ
ਵਰਦੀਆਂ ਆਪਣੀ ਆਪਣੀ ਸਾਰਿਆਂ ਨੇ ਆਪ ਲੈ ਕੇ ਆਉਣੀਆਂ।
ਸਰ, ਬੱਸ ਬਾਰੇ ਦੱਸ ਦਿਓ, ਕਲੀਅਰ ਕਰ ਦਿਓ ਵੀ ਜੇ ਨਹੀਂ ਆਉਂਦੀ ਤੇ ਤੁਸੀਂ ਆ ਜਾਇਓ, ਆਪਣਾ ਆਪਣਾ ਅਰੇਂਜਮੈਂਟ ਕਰਕੇ।
ਦੇਖੋ ਵੀ ਬੱਸ ਜੇ ਨਹੀਂ ਵੀ ਆਉਂਦੀ ਤੇ ਆਪਣਾ ਪ੍ਰਬੰਧ ਆਪ ਕਰ ਲਿਓ, ਕੋਈ ਗੱਲ ਨਹੀਂ। ਇੱਕ ਦਿਨ ਤੇ ਕੋਈ ਰੁਪਇਆ ਪੰਜ ਸੱਤ ਸੌ ਹੀ ਖਰਚ ਲਾਂਗੇ, ਕੋਈ ਵੱਡੀ ਗੱਲ ਨਹੀਂ ਹੈ। ਇਹ ਆਪਣਾ ਗਣਤੰਤਰ ਦਿਵਸ ਮਨਾਉਂਦੇ ਪਏ ਆ, ਸੈਲੀਬ੍ਰੇਟ ਕਰਦੇ ਪਏ ਆ, ਕੋਈ ਪੰਜ ਸੱਤ ਸੌ ਖਰਚਾ ਹੋਵੇ, ਕੋਈ ਏਡੀ ਗੱਲ ਨਹੀਂ ਹੈ।
ਉਹ ਕਿੱਥੇ ਗਏ ਯਾਰ ਦੋ
ਤੁਸੀਂ ਬੱਸ ਨੂੰ ਉਡੀਕਦੇ, ਬੱਸ ਆਏ ਅੱਠ ਵਜੇ ਆਏ, ਨੌ ਵਜੇ ਆਏ, ਕੰਮ ਲੇਟ ਹੋ ਜੀ, ਆ ਕੇ ਤਿਆਰ ਹੋਣ ਨੂੰ ਵੀ ਬੱਚਿਆਂ ਨੂੰ ਟਾਈਮ ਲੱਗਣਾ ਹੈ। ਤੇ ਵਰਦੀਆਂ ਬੱਚਿਆਂ ਦੀਆਂ ਜੋ ਡਰੈਸਸ ਆ ਉਹ ਸਾਰੀਆਂ ਆਪਣੇ ਨਾਲ ਲੈ ਕੇ ਆਉਣੀਆਂ। ਤੇ ਕੁਛ ਕਰੋ, ਠੰਡ ਹੈ, ਥੋੜਾ ਬੱਚਿਆਂ ਨੂੰ ਕੋਈ ਇਨਰ ਵਗੈਰਾ ਪਾ ਲੈਣ ਜਿਹੜਾ ਹੈ ਆ, ਗਰਮ ਇਨਰ ਪਾ ਲੈਣ ਹੈ।
ਬੱਚਿਆਂ ਥੱਲੇ ਕੋਈ ਫਾਰਮ ਵਗੈਰਾ ਪਾ ਹੁਣ ਥੱਲੇ ਕਰਨਾ,
ਤੇ ਬੂਟ ਬਾਟ ਉਦੋਂ ਲਾਣ ਜਦੋਂ ਆਪਣਾ ਉਹਨਾਂ ਨੇ ਇਹ ਆਪਣਾ ਨਹੀਂ, ਜਦੋਂ ਇੱਥੇ ਆਣਾ ਉਦੋਂ ਬੂਟ ਲਾਣ।
ਕਿਉਂਕਿ ਇੱਥੇ ਮੁੜ ਕੇ ਕੁਝ ਪੈਣਾ ਨਹੀਂ।
ਬ- ਬੱਚਿਆਂ ਨੂੰ ਬਚਾਉਣਾ, ਠੰਡ ਤੋਂ ਬਚਾਉਣਾ ਤੇ ਅਸੀਂ ਆਪਣਾ ਕੰਮ ਵੀ ਵਧੀਆ ਤਰੀਕੇ ਨਾਲ, ਕੋਈ ਵੀ ਲੇਟ ਨਾ ਆਏ।
ਬਿਲਕੁਲ ਜੀ, ਠੀਕ
ਮੈਂ ਮੈਸੇਜ ਬਣਾ ਕੇ ਪਾ ਦੇਣਾ ਤੁਹਾਡੇ WhatsApp WhatsApp 'ਚ, ਹੈਡ ਆਪਣੇ ਨਾਲ ਸਾਰੇ ਫੋਨ ਫਾਨ ਕਰ ਲਓ। Thank you very much.
Okay ਜੀ, ਓਕੇ ਜੀ। ਅੱਜ ਦੀ ਵੀਡੀਓ ਦੀ ਸਮਾਪਤੀ ਹੈ ਜੀ। ਮੀਟਿੰਗ ਚੱਲਣ ਦੀ ਹੈ ਟਾਈਮ ਨੂੰ ਲੈ ਕੇ, ਕਿਉਂਕਿ ਨੌ ਵਜੇ ਇਸ ਬੱਚੇ ਇਸ ਗਰਾਊਂਡ ਵਿੱਚ ਪਹੁੰਚਣੇ ਚਾਹੀਦੇ ਆ। ਹੁਣ ਵੇਖੋ ਅੱਧੀਆਂ ਦੁਪਹਿਰਾਂ ਬੀਤ ਗਈਆਂ ਵਾ ਤੇ ਟਾਈਮ ਵੇਖੋ ਹਾਲਾਤ ਕੀ ਬਣੇ ਆ, ਕਿੰਨੀ ਧੁੰਦ ਆ। ਤੇ ਹੁਣ ਛੇ ਵਜੇ ਉੱਥੋਂ ਤੁਰਾਂਗੇ ਤੇ ਫੇਰ ਹੀ ਇੱਥੇ ਸਾਢੇ ਛੇ ਸੱਤ ਵਜੇ ਆਪਾਂ ਪਹੁੰਚ ਸਕਦੇ ਆ। ਉਹਦੇ ਸੰਬੰਧ 'ਚ ਮੀਟਿੰਗ ਹੁੰਦੀ ਆ। ਤੇ ਇਹ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਹੁੰਦਾ ਵਾ, ਡਿਸਿਪਲਿਨ ਵਿੱਚ ਹੁੰਦਾ ਵਾ, ਕਿਉਂਕਿ ਡੀਸੀ ਸਾਹਿਬ ਦੇ ਡਾਇਰੈਕਟ ਹੁਕਮਾਂ ਦੇ ਅੰਦਰ ਤੇ ਉਹਨਾਂ ਦੀ ਦੇਖ ਰੇਖ ਦੇ ਅੰਡਰ ਹੁੰਦਾ ਵਾ। ਇਸ ਲਈ ਕੋਈ ਵੀ ਜਿਹੜੀ ਹੁਕਮ ਅਦੋਲੀ ਇੱਥੇ ਚੱਲਦੀ ਨਹੀਂ ਆ। ਤੇ ਬੱਚੇ ਨੂੰ ਅਸੀਂ ਖਾਸ ਹਦਾਇਤਾਂ ਕਰਤੀਆਂ ਵਾ। ਸਾਰੇ ਬੱਚੇ ਵੇਖੋ ਸਕੂਲਾਂ ਦੇ ਆਏ ਆ, ਹੁਣ ਆਪਣੇ ਆਪਣੇ ਸਕੂਲਾਂ ਜਾਣ ਡੇ। ਕੱਲ੍ਹ ਆਪਣੇ ਸਕੂਲੇ ਤਿਆਰੀ ਕਰਨਗੇ ਤੇ ਛੱਬੀ ਨੂੰ ਹੁਣ ਇੱਥੇ ਡਾਇਰੈਕਟ ਆਉਣਗੇ। ਅੱਜ ਫਾਈਨਲ ਰਿਹਰਸਲ ਸੀ। ਇੱਥੇ ਕੁਝ ਪਕੌੜਿਆਂ ਦਾ ਲੰਗਰ ਮਿਲ ਰਿਹਾ ਵਾ, ਬੱਚੇ ਉਹ ਖਾ ਰਹੇ ਨੇ।
ਤੇ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਹੁਣ ਮਿਲਾਂਗੇ ਆਪਾਂ ਛੱਬੀ ਜਨਵਰੀ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।